ਉਹਦਾ ਜਿੱਦਾਂ ਜਿੱ ਆਪਾਂ ਅਮਰੀਕਾ ਦੀ ਸਾਈਡ ਆ ਜੀ ਇੱਕ ਅਮਰੀਕਾ ਦੀ ਸਾਈਡ ਆ ਤੇ ਉਤੋਂ ਆਪਾਂ ਆਨਲਾਈਨ ਇਹ ਖਰੀਦੀ ਸੀਗੀ ਪ੍ਰਾਪਰਟੀ ਆਪਾਂ ਆਪਾਂ ਜੀ ਦੋ ਪਲਾਟ ਖਰੀਦੇ ਸੀ ਆਪਣੇ ਮੈਂ ਆਪਣੇ ਭਾਈ ਸਾਹਿਬ ਬਰਥਡੇਸ ਦਾ ਉਹ ਗਿਫਟ ਕੀਤਾ ਸੀਗਾ ਉਹਨੂੰ ਤੇ ਉਹਨਾਂ ਲਈ ਖਰੀਦੇ ਸੀਗੇ ਇਹ ਮੂਨ ਤੇ ਆ ਜੀ ਮੂਨ ਤੇ ਖਰੀਦੇ ਸੀਗੇ ਤੇ ਉਹਦੇ ਲਈ ਫਿਰ ਹੁਣੇ ਭਾਈ ਸਾਹਿਬ ਕਹਿੰਦੇ ਜੀ ਜਿੱਦਾਂ ਇੱਕ ਪਲਾਟ ਜੀ ਸਾਡੇ ਨਾਂ ਤੇ ਕਰ ਦੋ ਹੈ ਕਿ ਨਹੀਂ ਉਹ ਅਹੀਂ ਜੀ ਹੁਣ ਇੱਕ ਪਲਾਟ ਜਿਹੜਾ ਆ ਇਹ ਭਾਈ ਸਾਹਿਬ ਹੁਣਾਂ ਦੇ ਨਾਮ ਤੇ ਕੀਤਾ ਉਹ ਜਿੱਦਾਂ ਵੀ ਆ ਇਨੇ ਮਾੜਾ ਪਲਾਟ ਆ ਸਰ ਜਿਹਨਾਂ ਦੇ ਨੰਬਰ ਪੂਜੀ ਇੱਕ ਏਕੜ ਆ ਜੀ ਜਿੱਦਾਂ ਡਾਕੂਮੈਂਟ ਵਿੱਚ ਇੱਕ ਏਕੜ ਲਿਖਿਆ ਹੋਇਆ ਆ ਤੇ ਇੱਕ ਏਕੜ ਹੈਗਾ ਤੇ ਹਾਂਜੀ ਸਰ ਜਿਹੜੇ ਪੇਪਰ ਵਗੈਰਾ ਪੇਪਰ ਤੁਸੀਂ ਇਹਨਾਂ ਨੂੰ ਕਰ ਮਿਲਦੇ ਹਾਂਡਓਵਰ ਕਰ ਦਿੱਤੇ ਇਹਦੇ ਹਾਂਜੀ ਪੇਪਰ ਹੈਂਡਓਵਰ ਇਹਨਾਂ ਨੂੰ ਕਰ ਦਿੱਤੇ ਹੋਏ ਆ ਪੇਪਰ ਜਿਹੜੇ ਇਹਨਾਂ ਨੂੰ ਤੇ ਉਹ ਕਰਤੇ ਆ ਜੋ ਵੀ ਜੇਕਰ ਆਨਲਾਈਨ ਕੋਈ ਹੋਊਗਾ ਤੇ ਅਸੀਂ ਜਿਹੜੀ ਵੈਬਸਾਈਟ ਹੈਗੀ ਆ ਉਹਨਾਂ ਨੂੰ ਕਹਿ ਕੇ ਕਹਾਂਗੇ ਜੀ ਇਹਨਾਂ ਨੂੰ ਦੇ ਹੈਗਾ ਜੋ ਵੀ ਆ ਟ੍ਰਾਂਸਫਰ ਹੋ ਜਾਊਗਾ ਜੀ ਸਰ ਕਿਸ ਮਕਸਦ ਦੇ ਨਾਲ ਤੁਸੀਂ ਉੱਥੇ ਪਲਾਟ ਤੇ ਗਿਆ ਆ ਜੀ ਤਾਂ ਨੂੰ ਇਹ ਜੀ ਇੱਕ ਖੁਆਇਸ਼ ਹੈ ਜਿੱਦਾਂ ਕਿ ਲੈ ਵੀ ਵਾਈਫ ਨੂੰ ਡਿਫਰੈਂਟ ਗਿਫਟ ਦੇਣਾ ਹੈ ਜੀ ਕਿ ਲੈ ਵੀ ਕਿ ਮੈਂ ਉਸ ਸਾਹਿਬ ਨਾਲ ਕਰ ਦੇ ਦਸਾਂਗਾ ਇਹ ਹੁਣ ਭਾਈ ਸਾਹਿਬ ਦੀ ਆ ਗਾਂ ਇਹਨਾਂ ਨੇ ਲਿਆ ਇਹ ਹੁਣ ਇਹਨਾਂ ਨੂੰ ਪਤਾ ਹੋਊਗਾ ਕਿ ਇਹ ਕਿਸ ਸਾਹਿਬ ਨਾਲ ਲੈ ਲੈ ਵੀ ਕਰ ਰਿਹਾ ਉਹ ਕਿਉਂ ਲੈ ਰਿਹਾ ਤੁਸੀਂ ਉਹਨਾਂ ਦੇ ਨਾਮ ਤੇ ਆ ਉਹਨਾਂ ਨੂੰ ਡਰਾ ਉਹਨਾਂ ਨੂੰ ਸ਼ਿਪ ਕਰਦੇ ਹੈਗੇ ਅਸੀਂ ਹਣਾ ਉਹਨੂੰ ਕਵਰ ਕਰਨੇ ਦੇ ਰਹੇ ਹੈਗੇ ਕਿ ਕੀ ਆਪਨੇ ਕਿਸ ਬਿਹਾਅ ਸਤਿ ਦੇ ਰਿਹਾ ਹੈ ਵੀ ਜਾਂ ਫਿਰ ਇਹ ਮਿਚਰ ਰਿਹਾ ਨਹੀਂ ਜਾਂ ਫਿਰ ਫਰੈਂਡ ਸਰਕਲ ਹੈ ਜਾਂ ਕੀ ਕੀ ਕਿਸ ਤਰ੍ਹਾਂ ਦੇ ਹੈ ਇਹ ਜੀ ਕੰਫਰੈਂਸ ਸਰਕਲ ਸਾਡਾ ਹੈਗਾ ਜੀ ਬਹੁਤ ਵਧੀਆ ਸਾਡਾ ਇ ਪਿੰਡ ਵਿੱਚ ਇੱਕ ਪਿੰਡ ਤੋਂ ਆ ਜੀ ਸਾਰਾ ਕੁਝ ਜਿੱਦਾਂ ਕਿ ਲੈ ਵੀ ਭਾਈਚਾਰਾ ਆਪਣਾ ਹੈ ਜੀ ਲੈਕਣੀ ਵਧੀਆ ਆਪਣੇ ਮਿੱਤਰੇ ਆਪਣੇ ਇਹ ਸਹੀ ਕਿ ਨਹੀਂ ਤੇ ਇਸ ਪੇ ਹਬ ਤੇ ਜੀ ਭਾਈ ਸਾਹਿਬ ਨਾਲ ਆਪਾਂ ਕਿੰਨੇ ਸਾਲਾਂ ਤੋਂ ਜਾਣਦੇ ਸਾ ਤੁਸੀਂ ਠਾਪੜ ਜੀ ਠਾਪੜ ਜੀ ਨਾਲ ਆਪਣਾ ਇੱਕੋ ਪਿੰਡ ਤੋਂ ਆ ਜੀ ਜੰਮੇ ਪਲੇ ਜੀ ਸਮਝੋ ਇੱਕੋ ਹੀ ਆ ਜੀ ਸਮਝੋ ਤੁਸੀਂ ਇਹ ਸੀਲ ਕੀਤਾ ਸੀ ਅਸੀਂ ਦਿੱਤਾ ਨਾ ਇਹ ਜਿਫਤੇ ਆ ਜੀ ਐਜੇ ਗਿਫਟ ਹੈ ਭਾਈ ਸਾਹਿਬ ਨੂੰ ਜਿਦਾਂ ਇਹ ਇਹਨਾਂ ਨੂੰ ਐਜੇ ਗਿਫਟ ਕੀਤਾ ਗਿਆ ਹੈ ਇਹ ਲੋਕਾਂ ਦੀ ਖੁਆਇਸ਼ ਹੁੰਦੀ ਹੈ ਕਿ ਚੰਗੀ ਫਲਾਟ ਲੈਣ ਦੀ ਗੱਲਾ ਕਹਿੰਦੇ ਸੀ ਹਾਂਜੀ ਜੀ ਚੰਗੀ ਫਲਾਟ ਲਿਆ ਤੇ ਫਲਾਟ ਲੈ ਕੇ ਉਹ ਜੋ ਕਰ ਰਹੇ ਤੁਸੀਂ ਕੋਈ ਹੋਰ ਫੀਲ ਨਹੀਂ ਦੇ ਰਹੇ ਦੇਖੋ ਜੀ ਵਧੀਆ ਫੀਲ ਹੋ ਰਿਹਾ ਜੀ ਜਾਨੀ ਕਿ ਆਪਣੇ ਤੋਂ ਦੋ ਦੋ ਲੈ ਸੀ ਤੇ ਇੱਕ ਆਪਾਂ ਭਾਈ ਸਾਹਿਬ ਨੂੰ ਵੀ ਖੁਸ਼ ਕਰਨਾ ਸੀਗਾ ਇਸ ਲਈ ਬ੍ਰਦਰ ਆਪਣਾ ਅਗਲਾ ਵੀ ਇਹਨੂੰ ਵੀ ਅਹੀ ਕਿ ਇਹ ਇਹਦੀ ਤਮੰਨਾ ਸੀਗੀ ਤੇ ਇਸ ਲਈ ਆਪਾਂ ਭਾਈ ਸਾਹਿਬ ਨੂੰ ਅਹੀ ਕਿ ਬਹੁਤ ਜ਼ਰ ਦੇ ਪਿੱਛੇ ਪੈ ਗਏ ਜੀ ਇੱਕ ਕਰ ਦੋ ਜੀ ਸਾਨੂੰ ਗਿਫਟ ਕਰ ਦੋ ਤੇ ਇਸ ਲਈ ਵੀ ਭਾਈ ਸਾਹਿਬ ਨੂੰ ਕਰ ਜਿਹੜਾ ਦੂਸਰਾ ਪਲਾਟ ਸੀ ਕਹਿੰਦੇ ਦੋ ਪਰੋਲ ਲਿਆ ਦੂਸਰਾ ਪਲਾਟ ਉਹ ਵੀ 1 ਏਕੜ ਦਾ ਹੀ ਖਰੀਦਿਆ ਹਾਂਜੀ ਉਹ ਵੀ 1 ਏਕੜ ਦਾ ਹੀ ਉਹ ਵੀ ਹਾਂਜੀ ਇਹ ਦੱਸੋ ਥੋੜਾ ਪ੍ਰਸਿੱਧ ਦੱਸ ਦਿਓ ਆਪਣੇ ਸਰ ਜੀ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ ਜਦੋਂ ਤੁਹਾਨੂੰ ਇਹਨਾਂ ਨੇ ਗਿਫਟ ਕੀਤਾ ਬਹੁਤ ਅੱਛਾ ਲੱਗ ਰਿਹਾ ਹੈ ਮੈਂ ਕਾਫੀ ਲੰਬੇ ਸਮੇਂ ਤੋਂ ਭਾਜੀ ਉਹਨਾਂ ਨਾਲ ਜਦੋਂ ਵੀ ਕਿਤੇ ਇਹ ਜਦੋਂ ਵਿਦੇਸ਼ ਤੋਂ ਇੱਥੇ ਸਾਡੇ ਇੰਡੀਆ ਦੇ ਵਿੱਚ ਆਉਂਦੇ ਸਨ ਇਹ ਵੇਲੇ ਅਸੀਂ ਬੰਦੇ ਹਟਦੇ ਸਾਂ ਤਾਂ ਕਈ ਵੇਲੇ ਮੈਂ ਵੀ ਭਾਜੀ ਉਹਨਾਂ ਨਾਲ ਗੱਲ ਕਰ ਵੀਕ ਦੇ ਚੰਦਰਮਾ ਦੇ ਉੱਤੇ ਇਹ ਪਲਾਟ ਲੈ ਦੋ। ਪਾਜੀ ਕਹਿੰਦਾ ਵੀ ਜਿੱਦਣ ਵੀ ਕਿਦਮੈਂ ਦੁਬਾਰਾ ਇੰਡੀਆ ਆਇਆ ਤੇ ਤੈਨੂੰ ਸਰਜੀਤ ਗਿਫਟ ਹੀ ਦੇ ਜਾਣਾ। ਤੇ ਮੈਂ ਕਿਹਾ ਵੀ ਚਲੋ ਪਾਜੀ ਜੇ ਇਸ ਤਰ੍ਹਾਂ ਹੋਸਦਾ ਚਲੋ ਅਸੀਂ ਪੈਸੇ ਦੀ ਤੱਕ ਦੀ ਇਹ ਗੱਲ ਹੀ ਨਹੀਂ ਕਦੀ ਕੀਤੀ ਆਸ ਵਿੱਚ ਕਿਉਂਕਿ ਇੱਕ ਭਰਾਮਾ ਤੌਰ ਤੇ ਜੀ ਇੱਕ ਦੂਜੇ ਨਾਲ ਕਾਫੀ ਲੰਬੇ ਸਮੇਂ ਤੋਂ ਸਾਡਾ ਮਿਲਣ ਵਰਤਨ ਆ। ਲੇਕਿਨ ਹੁਣ ਉਹ ਇੰਡੀਆ ਐ ਤੇ ਉਹਨਾਂ ਨੇ ਮੈਨੂੰ ਇਹ ਗਿਫਟ ਕੀਤਾ ਮੈਂ ਇਸ ਪਰਿਵਾਰ ਦਾ ਬਹੁਤ ਹੀ ਦਿਲੋਂ ਰਿਣੀ ਧੰਨਵਾਦ ਕਰਦਾ ਆ ਕਿਉਂਕਿ ਇਹਨਾਂ ਨੇ ਮੇਰੀ ਜਿਹੜੀ ਦਿਲ ਹੀ ਖਾਈ ਸੀ ਉਹ ਖਾਹਿਸ਼ ਨੂੰ ਪੂਰਾ ਕੀਤਾ ਕਿਉਂਕਿ ਹਰ ਬੰਦੇ ਦੀ ਸੋਚ ਹੁੰਦੀ ਆ ਵੀ ਵੀ ਚੰਦਰਮਾ ਤੇ ਤੇ ਪਲਾਟ ਲਈਏ ਤੇ ਜੇ ਚੰਦਰਮਾ ਦੇ ਪਲਾਟ ਲਿਆ ਆ ਵੀ ਜੇ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਇਨਸਾਨ ਵਸੇਰਾ ਕਰੇਗਾ ਜਾਂ ਇਨਸਾਨ ਰਹੇਗਾ ਔਰ ਸਾਨੂੰ ਵੀ ਮੌਕਾ ਮਿਲੇਗਾ ਵੀ ਅਸੀਂ ਚੰਦਰਮਾ ਦੇ ਉੱਤੇ ਵਸੇਰਾ ਕਰੀਏ ਜਦ ਵੀ ਇਨਸਾਨ ਰਹੇਗਾ ਲੇਕਿਨ ਹਜੇ ਤਾਂ ਇਨਸਾਨ ਦਾ ਉੱਥੇ ਪਹੁੰਚਣਾ ਬੜਾ ਮੁਸ਼ਕਲ ਆ ਤੇ ਆਉਣ ਵਾਲੇ ਸਮੇਂ ਜਿਸ ਤਰ੍ਹਾਂ ਤੁਸੀਂ ਜਾਣਦੇ ਵਿਗਿਆਨ ਦਾ ਯੁੱਗ ਆ ਵਿਗਿਆਨ ਦੇ ਯੁੱਗ ਦੇ ਵਿੱਚ ਕੁਝ ਸਭ ਕੁਝ ਹੋ ਸਕਦਾ ਹੈ ਤੇ ਔਰ ਮੈਂ ਇਸ ਪਰਿਵਾਰ ਦਾ ਔਰ ਭਾਜੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੋ ਉਹਨਾਂ ਨੇ ਵਿਦੇਸ਼ ਤੋਂ ਆ ਕੇ ਔਰ ਜੇ ਇਹ ਮੈਨੂੰ ਤੋਹਫਾ ਦਿੱਤਾ। ਜਾਨ ਬੱਤ ਚਾਹ ਚ ਗੱਲ ਕੀਤੀ ਚਾਹਤੇ ਜਿਹੜਾ ਜਗਤ ਫਰੀਦ ਹਰ ਇੱਕ ਸੁਖਮਾ ਹੁੰਦਾ ਹੈ। ਕਿ ਉਹ ਅਗਰ ਇਹ ਚਲੋ ਉਹਨਾਂ ਨੇ ਗੱਲ ਨਹੀਂ ਕੀਤੀ ਤੁਸੀਂ ਦੱਸਦੇ ਕਿ ਇਹ ਕੁਝ ਕੀ ਰੇਟ ਵਾਈਜ਼ ਇੰਨਾ ਮੈਂ ਦੇਖੋ ਜੀ ਗਿਫਟ ਨੂੰ ਹੁਣ ਆਪਾਂ ਕੀ ਕੀਮਤ ਨਹੀਂ ਕੋਈ ਹੁੰਦੀ ਗਿਫਟ ਦੀ ਆਪਾਂ ਹੁਣ ਕੀ ਕਹਿ ਦਈਏ ਭਾਜੀ ਉਹਨਾਂ ਨੇ ਕਦੀ ਕਦੀ ਇਹ ਪੈਸੇ ਦੀ ਗੱਲ ਹੀ ਨਹੀਂ ਕੀਤੀ ਸਿਰਫ ਇਦਾਂ ਵੀ ਜਦ ਵੀ ਬੈਂਦੇ ਹੁੰਦੇ ਆਉਂਦੇ ਹੁੰਦੇ ਮੈਂ ਇਹ ਗੱਲ ਇਹਨਾਂ ਨੂੰ ਤਕਰੀਬਨ 2-3 ਸਾਲ ਤੋਂ ਇਹ ਗੱਲ ਕਹਿ ਰ ਅਗਾ ਭਾਜੀ ਸਾਨੂੰ ਵੀ ਚੰਨ ਤੇ ਵੀ ਜਿਹੜਾ ਆ ਪਲਾਟ ਲੈ ਦੋ ਔਰ ਇਹਦਾ ਕੀ ਪ੍ਰੋਸੈਸ ਹੈ ਮੈਨੂੰ ਕੁਝ ਨਹੀਂ ਪਤਾ ਸੀ ਉਹ ਕਹਿੰਦੇ ਜਸਰਜੀਤ ਆਇਆ ਵੀ ਮੈਂ ਤੈਨੂੰ ਇੱਕ ਪਲਾਟ ਲੈ ਤੈਨੂੰ ਦੇ ਦੇਣਾ ਗਿਫਟੀ ਦੇ ਦੇਣਾ ਔਰ ਅੱਜ ਇਹ ਇੰਡੀਆ ਦੇ ਵਿੱਚ ਆਏ ਤੇ ਇਹਨਾਂ ਨੇ ਮੈਨੂੰ ਤਕਰੀਬਨ 1 ਏਕੜ ਜ਼ਮੀਨ ਆ ਜਿਹੜੀ ਉਹ ਕੀਤੀ ਆ ਹੁਣ ਦੇਖਾਂਗੇ ਕੀ ਆ ਆਨਲਾਈਨ ਪ੍ਰੋਸੈਸ ਜਿੱਦਾਂ ਉਹ ਵੀ ਕੰਪਲੀਟ ਜਲਦੀ ਹੋ ਜਾਏਗਾ ਔਰ ਜੋ ਇਹਨਾਂ ਨੂੰ ਪਾਵਰ ਆਫ ਟਰਨੀ ਸੀਗੀ ਔਰ ਜੇ ਇਹਨਾਂ ਨੇ ਪੇਪਰ ਮੇਰੇ ਹੱਥ ਦੇ ਵਿੱਚ ਦਿੱਤੇ ਮੈਂ ਇਸ ਪਰਿਵਾਰ ਦਾ ਇਹਨਾਂ ਦੀ ਮਾਤਾ ਜੀ ਦਾ ਇਹਨਾਂ ਦੇ ਬ੍ਰਦਰ ਜੀ ਦਾ ਔਰ ਸਾਰਾ ਸਹਿਯੋਗ ਭਾਜੀ ਉਹਨਾਂ ਨੇ ਸਾਰਾ ਪ੍ਰੋਸੈਸ ਦੱਸਿਆ ਸੀ ਕਿਸ ਤਰ੍ਹਾਂ ਅਮਰੀਕਾ ਹੁਣੀ ਆਪਣੇ ਅਮਰੀਕਾ ਤੋਂ ਆਪਾ ਜੀ ਹੁਣੀ ਤੇ ਇਹਨਾਂ ਨੇ ਜਿਹਦਾ ਪ੍ਰੋਸੀਜਰ ਦੱਸਿਆ ਸੀਗਾ ਕਿੱਲੇ ਵੀ ਤੇ ਜਿਹੜਾ ਕੀਤਾ ਹੈ ਔਰ ਜਿਹੜਾ ਹੁਣ ਅੱਗੇ ਹੋਏਗਾ ਆਨਲਾਈਨ ਜੋ ਵੀ ਪ੍ਰੋਸੈਸ ਹੋਏਗਾ ਜਿਸ ਤਰ੍ਹਾਂ ਵੀ ਹੋਏਗਾ ਕਿਉਂਕਿ ਇਹਨਾਂ ਨੇ ਜਲਦੀ ਫਿਰ ਵਾਪਸ ਚਲੇ ਜਾਣਾ ਚਲੋ ਮੇਰੀ ਇਹਨਾਂ ਨੇ ਦਿਲੀ ਖਾਹਿਸ਼ ਨੂੰ ਪੂਰਾ ਕੀਤਾ ਮੈਂ ਇਸ ਪਰਿਵਾਰ ਦਾ ਬ੍ਰਦਰ ਹੋਣਾ ਜੀ ਦਾ ਬਹੁਤ ਜਲੋ ਧੰਨਵਾਦ ਕਰਦਾ ਕਈਆਂ ਦਾ ਹੋਰ ਸੁਪਨਾ ਹੁੰਦਾ ਕਈ ਗੱਲਾਂ ਵੀ ਕਰਦੇ ਚਾਹੁੰਦੇ ਰਹਿੰਦੇ ਕਿ ਗੱਲਾਂ ਹੀ ਰਹਿਣ ਸੁਪਨੇ ਰਹਿੰਦੇ ਤੁਹਾਡਾ ਸੁਪਨਾ ਸੱਚਾ ਹੋ ਰਿਹਾ ਹੈ ਤੇ ਸਪਨਾ ਤਾਂ ਉਦੋਂ ਵੀ ਪੂਰਾ ਹੋਏਗਾ ਜਦੋਂ ਅਸੀਂ ਚੰਦਰਮਾ ਦੇ ਉੱਤੇ ਪੈਰ ਰੱਖਾਂਗੇ ਜਦੋਂ ਮਨੁੱਖ ਜਿਹੜਾ ਉਸ ਜਗ੍ਹਾ ਤੇ ਪਹੁੰਚ ਜਾਏਗਾ ਮਨੁੱਖ ਉੱਥੇ ਹੀ ਰਹੇਗਾ ਕਿਉਂਕਿ ਇਹ ਵਿਗਿਆਨ ਦੀ ਬਹੁਤ ਵੱਡੀ ਖੋਜ ਆ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਵਿਗਿਆਨੀਆਂ ਦਾ ਜਿਹੜੇ ਸਾਡੇ ਵਿਗਿਆਨ ਦੇ ਖੇਤਰ ਦੇ ਨਾਲ ਜੁੜੇ ਹੋਏ ਆ ਵਿਗਿਆਨ ਨੂੰ ਸਮਝਦੇ ਆ ਅੱਜ ਜੇ ਵਿਗਿਆਨ ਉਸ ਜਗ੍ਹਾ ਤੇ ਪਹੁੰਚਿਆ ਜਾਂ ਮਨੁੱਖ ਉਸ ਜਗ੍ਹਾ ਤੇ ਪਹੁੰਚਾਇਆ ਵਿਗਿਆਨ ਦੀ ਜਿਹੜੀ ਤਕਨੀਕ ਜਿਹੜੀ ਵਿਗਿਆਨ ਦੇ ਜਿਹੜੇ ਉਪਕਰਣ ਆ ਜਿਹੜੇ ਉਹਨਾਂ ਦੇ ਸੋਰਸ ਆ ਔਰ ਜਿਹੜੀਆਂ ਵਿਗਿਆਨ ਦੀ ਜਿਹੜੀ ਮਸ਼ੀਨਰੀ ਆ ਉੱਥੇ ਪਹੁੰਚੀ ਆ ਤੇ ਸਭ ਤੋਂ ਵੱਡਾ ਮੈਂ ਜਿਹੜਾ ਇਹ ਛਲਾਂਗਾ ਕਰਦਾ ਆ ਤਾਂ ਵਿਗਿਆਨ ਦਾ ਕਰਦਾ ਆ ਕਿਉਂਕਿ ਵਿਗਿਆਨ ਦੇ ذریعے ਸਾਇੰਸ ਦੇ ਯੁੱਗ ਦੇ ਵਿੱਚ ਜੋ ਸਾਇੰਸ ਨੇ ਬਹੁਤ ਵੱਡੀ ਉਪਲਬਧੀ ਹਾਸਲ ਕੀਤੀ ਆ ਇਹ ਮਹਿਸੂਸ ਕਰਦੇ ਥਾਪਰੀ ਬਹੁਤ ਚੰਗਾ ਮਹਿਸੂਸ ਕਰਦੇ ਜੇ ਕੋਈ ਪ੍ਰਾਣ ਨੂੰ ਕੋਈ ਗਿਫਟ ਦੇਵੇ ਚੰਦਰਮਾ ਦੇ ਉੱਤੇ ਪਲਾਟ ਤੇ ਤੇ ਚੰਗਾ ਹੀ ਮਹਿਸੂਸ ਕਰੇਗਾ ਹਰ ਕੋਈ ਵਿਅਕਤੀ ਠੀਕ ਹੈ ਠੀਕ ਹੈ ਬਈ ਓਕੇ